ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ। ਜਿਵੇਂ ਕਿ ਅੱਗੇ ਸਾਉਣ ਦੇ ਸੰਧਾਰਿਆਂ ਦੀ ਸਟਾਰਟਿੰਗ ਹੋ ਰਹੀ ਆ, ਤਾਂ ਭੈਣਾਂ ਦੀ ਡਿਮਾਂਡ ਆ ਕਿ ਸੋਹਣੇ ਸੋਹਣੇ ਪ੍ਰਿੰਟਾਂ ਦੇ ਦੁਪੱਟਿਆਂ ਦੇ ਨਾਲ ਸੋਹਣੇ ਸੋਹਣੇ ਪ੍ਰਿੰਟ ਤੁਸੀਂ ਲੈ ਕੇ ਆਓ। ਕਾਫੀ ਕਮੈਂਟ ਆ ਰਹੇ ਆ, ਕਾਫੀ ਮੈਸੇਜ ਆ ਰਹੇ ਆ। ਸੋ ਕਾਫੀ ਸਟਾਕ ਆਪਣੇ ਕੋਲ ਆ ਚੁੱਕਿਆ ਵਾ, ਨਾਲ ਦੀ ਨਾਲ ਹੋਰ ਵੀ ਆ ਰਿਹਾ। ਪਾਰਟੀ ਵੀਅਰ ਕਲੈਕਸ਼ਨ ਵੀ ਆਪਾਂ ਲੈ ਕੇ ਆ ਰਹੇ ਆ, ਕਿਉਂਕਿ ਪਾਰਟੀ ਵੀਅਰ ਕਲੈਕਸ਼ਨ ਦੇ ਵੀ ਕਾਫੀ ਮੈਸੇਜ ਆ ਰਹੇ ਨੇ। ਤੇ ਅੱਜ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ, ਆਲ ਓਵਰ ਸੂਟ ਰਹਿਣਗੇ, ਨਾਲ ਇਹਨਾਂ ਦੇ ਰਹਿਣਗੇ ਮਸਲੀਨ ਦੇ ਦੁਪੱਟੇ, ਵਿਸਕੋਸ ਮਸਲੀਨ ਦੇ ਉੱਪਰ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਹੀ ਤੁਹਾਡੇ ਕੋਲ ਨਿਊ ਜੋ ਵੀ ਆਪਣੀ ਵੀਡੀਓ ਆਉਂਦੀ ਆ, ਡੇਲੀ ਆਪਣੀ ਵੀਡੀਓ ਆਉਂਦੀ ਆ ਸ਼ਾਮ ਨੂੰ 6 ਵਜੇ, ਤਾਂ ਹੀ ਤੁਹਾਡੇ ਤੱਕ ਪਹੁੰਚੂਗੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਇਸੇ ਤਰ੍ਹਾਂ ਆਪਣਾ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ, ਅੱਗੇ ਤੁਸੀਂ ਕਿੱਦਾਂ ਦੀ ਕਲੈਕਸ਼ਨ ਦੇਖਣਾ ਚਾਹੁੰਦੇ ਹੋ। ਲੋ ਜੀ, ਮੈਂ ਦਿਖਾਉਣੀ ਆ ਅੱਜ ਦੇ ਪ੍ਰਿੰਟ। ਸਾਰਿਆਂ ਦੀ ਸੇਮ ਹੀ ਰੇਂਜ ਰਹੂਗੀ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਸੂਟ ਨੇ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ ਇਹਨਾਂ ਵਿੱਚੋਂ। ਬਹੁਤ ਸੋਹਣੇ ਸੋਹਣੇ ਪ੍ਰਿੰਟ। ਕਈ ਸੂਟ ਦਾ ਕਈ ਸੈੱਟ ਦੇਖੋ ਸਾਰੇ ਨਿਊ ਹੀ ਆਏ ਨੇ, ਹਜੇ ਖੁੱਲੇ ਵੀ ਹੈ ਨਹੀਂਗੇ, ਜਿਹੜੇ ਹੁਣ ਤੁਹਾਡੇ ਸਾਹਮਣੇ ਹੀ ਖੁੱਲਣੇ ਨੇ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆ। ਜਿਹੜਾ ਇਹਦਾ ਫੈਬਰਿਕ ਰਹੂਗਾ ਬਹੁਤ ਵਧੀਆ ਸੁਪੀਰੀਅਰ ਪਿਓਰ ਕਾਟਨ ਦਾ ਫੈਬਰਿਕ ਆ, 1% ਵੀ ਸਿੰਥੈਟਿਕ ਬੇਸ ਨਹੀਂ ਹੈਗਾ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਆ। ਨਾਲ ਇਹਦੇ ਰਹੂਗਾ ਜੀ ਵਿਸਕੋਸ ਮਸਲੀਨ ਦਾ ਦੁਪੱਟਾ। ਦੇਖੋ, ਬਹੁਤ ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ 2.5 ਦੀ ਲੈਂਥ ਦੇ ਬਰਾਬਰ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਬੁੱਕਲ ਮਾਰ ਸਕਦੇ ਹੋ, ਸਿਰ ਤੇ ਖੜਦੇ ਨੇ। ਸਭ ਤੋਂ ਵਧੀਆ ਇਹ ਚੀਜ਼ ਆ, ਕਿਉਂਕਿ ਹਰ ਭੈਣ ਦੀ ਇਹੀ ਡਿਮਾਂਡ ਹੁੰਦੀ ਆ, ਦੁਪੱਟਾ ਸਿਰ ਤੇ ਖੜੇ ਜੀ, ਬੁੱਕਲ ਵੱਜਦੀ ਹੋਵੇ, ਪੂਰਾ ਖੁੱਲਾ ਡੁੱਲਾ ਦੁਪੱਟਾ ਹੋਵੇ। ਦੁਪੱਟੇ ਸਾਰੇ ਡਿਜੀਟਲ ਲੱਗੇ ਹੋਏ ਆ ਇਹਨਾਂ ਦੇ ਨਾਲ। ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ, ਕੋਰੀਅਰ ਫ੍ਰੀ ਰਹੂਗਾ, ਕੋਈ ਵੀ ਕੋਰੀਅਰ ਦੇ ਐਕਸਟਰਾ ਚਾਰजेस ਨਹੀਂ ਹੋਣਗੇ। ਇਸ ਲਈ ਜਿਹੜਾ ਮਰਜ਼ੀ, ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਤਿੰਨ। ਇਹ ਤਿੰਨ ਤਿੰਨ ਕਲਰਾਂ ਦੇ ਸੈੱਟ ਨੇ। ਆ ਲਓ ਜੀ। ਇਹ ਹੈਗਾ ਗ੍ਰੇ ਕਲਰ, ਇਹਦੇ ਨਾਲ ਵੀ ਵਿਸਕੋਸ। ਦੇਖੋ ਕਿੰਨਾ ਸੋਹਣੀ ਪ੍ਰਿੰਟਿੰਗ ਹੈ ਦੁਪੱਟਿਆਂ ਦੀ। ਦੁਪੱਟੇ ਬਹੁਤ ਸੋਹਣੇ ਖੁੱਲੇ ਡੁੱਲੇ ਸਾਰੇ ਦੁਪੱਟੇ ਲੱਗੇ ਹੋਏ ਨੇ ਇਹਨਾਂ ਦੇ ਨਾਲ। ਪੂਰੀ 5 ਮੀਟਰ ਦੀ ਪ੍ਰੋਪਰ ਕੱਟ ਮਿਲੂਗੀ, ਜਿੰਨੇ ਮਰਜ਼ੀ ਤੁਸੀਂ ਹੈਵੀ ਹੋ, ਚਾਹੇ ਤੁਸੀਂ ਲੰਬੇ ਹੋ, ਜੋ ਵੀ ਹੋ, ਹਰ ਤਰ੍ਹਾਂ ਦਾ ਤੁਹਾਨੂੰ ਉਹ ਮਿਲੂਗਾ। ਮਤਲਬ ਕਿ ਕੱਟ ਕੰਨੀਓਂ ਕੋਈ ਵੀ ਨਹੀਂ ਹੋਊਗਾ, ਵਧੀਆ ਖੁੱਲੇ ਡੁੱਲੇ ਸੂਟ ਬਣਨਗੇ, ਕਿਉਂਕਿ ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਨਾਨ ਬ੍ਰਾਂਡ ਕੋਈ ਵੀ ਨਹੀਂ ਹੈਗਾ।
ਪੂਰੀ ਸੁਪੀਰੀਅਰ ਰੇਂਜ ਲੈ ਕੇ ਆਏ ਆ, ਸੁਪੀਰੀਅਰ ਫੈਬਰਿਕ ਲੈ ਕੇ ਆਏ ਆ, ਬਹੁਤ ਵਧੀਆ ਕਲੈਕਸ਼ਨ ਲੈ ਕੇ ਆਈ ਆ। ਇਸ ਲਈ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਸਕਦੇ ਹੋ। ਲਓ ਗ੍ਰੀਨ ਕਲਰ, ਗ੍ਰੀਨ ਕਲਰ ਵੀ ਪੂਰਾ ਵਧੀਆ, ਨਾਲ ਇਹਦੇ ਸੇਮ ਆਊਗਾ ਵਿਸਕੋਸ ਮਸਲੀਨ ਦਾ ਹੀ ਇਹਦੇ ਵਿੱਚ ਦੁਪੱਟਾ ਆਊਗਾ। ਲਓ ਜੀ, ਅਗਲਾ ਸੈੱਟ ਮੈਂ ਖੋਲਣ ਲੱਗੀ ਆ। ਬਹੁਤ ਸੋਹਣੇ ਟ੍ਰੈਂਡਿੰਗ ਡਿਜ਼ਾਈਨ ਆਏ ਨੇ, ਜਿਹੜੇ ਹਜੇ ਸਿਰਫ ਮਾਰਕੀਟ ਦੇ ਵਿੱਚ ਉਤਰੇ ਹੀ ਨੇ, ਜਾਣੀ ਕਿ ਹਰ ਸ਼ਾਪ ਤੇ ਨਹੀਂ ਮਿਲਣਗੇ। ਬਹੁਤ ਸੋਹਣੀ ਕਲੈਕਸ਼ਨ ਆ ਸਾਰੀ ਹੋਈ। ਲਓ ਜੀ, ਡਿਜ਼ਾਈਨ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਆ। ਦੇਖੋ, ਫਰੋਜ਼ੀ ਕਲਰ ਦਾ ਸੂਟ ਆ, ਉੱਪਰ ਵਾਈਟ ਕਲਰ ਦੇ ਸਾਰੀ ਪ੍ਰਿੰਟਿੰਗ ਹੋਈ ਆ, 3D printing ਆ, ਡਿਜੀਟਲ ਹੋਈ ਹੋਈ ਆ, ਪਿਓਰ ਕਾਟਨ ਆ, 1% ਵੀ ਸਿੰਥੈਟਿਕ ਬੇਸ ਨਹੀਂ। ਕੁੱਟ-ਕੁੱਟ ਕੱਪੜੇ ਨੂੰ ਹੰਢਾ ਲਓਗੇ, ਕੱਪੜਾ ਕਿਤੇ ਨਹੀਂ ਜਾਣਾ, ਇੰਨਾ ਸੋਹਣਾ ਇਹ ਫੈਬਰਿਕ ਆ ਸਾਰਾ। ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਇਹਦੇ ਸੇਮ ਵਿਸਕੋਸ ਮਸਲੀਨ ਦਾ ਲੱਗਿਆ ਹੋਇਆ ਜੀ ਦੁਪੱਟਾ। ਲਓ, ਦੁਪੱਟਾ ਬਹੁਤ ਸੋਹਣਾ, ਪੂਰਾ ਡਿਜੀਟਲ ਦੁਪੱਟਾ ਵਾ। ਪਾਏ ਹੋਏ ਸੂਟਾਂ ਦੀ ਲੁੱਕ ਬਹੁਤ ਵਧੀਆ ਆਉਂਦੀ ਆ, ਬਹੁਤ ਸੋਹਣੇ ਬਣਦੇ ਨੇ, ਬਣ ਕੇ ਤਿਆਰ ਹੁੰਦੇ ਨੇ ਲੈਸਿਸ ਦੇ ਨਾਲ। ਵਾਈਟ ਲੈਸਿਸ ਦਾ ਜਿਵੇਂ ਕਿ ਟ੍ਰੈਂਡ ਆ, ਬਹੁਤ ਸੋਹਣੀਆਂ, ਜਾਣੀ ਕਿ ਜਿਹੜੀਆਂ ਭੈਣਾਂ ਨੇ ਸਟਿਚ ਕਰਵਾ ਕੇ ਲੈਣੇ ਆ, ਤੁਸੀਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਵਿਦਆਊਟ ਸਟਿਚਿੰਗ ਲੈਣੇ ਆ, ਤੁਸੀਂ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਇਹਦੇ ਵਿੱਚ ਕਲਰ ਮਿਲ ਜਾਣਗੇ। ਦੇਖੋ, ਅਗਲਾ ਕਲਰ ਇਹਦੇ ਵਿੱਚ ਹੈਗਾ ਸੇਮ ਦੇ ਵਿੱਚ ਮਹਿੰਦੀਆ ਸ਼ੇਡ, ਸੇਮ ਇਹਦੇ ਨਾਲ ਵਿਸਕੋਸ ਮਸਲੀਨ ਦਾ ਹੀ ਦੁਪੱਟਾ ਮਿਲੂਗਾ। ਨੈਕਸਟ ਕਲਰ ਦੇਖੋ ਕਿੰਨਾ ਮਿੱਠਾ ਪਿਆਰਾ, ਹਰ ਏਜ ਦੇ ਵਿੱਚ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਇਹ ਹੈਗਾ ਜੀ ਗ੍ਰੇ ਕਲਰ, ਬਹੁਤ ਸੋਹਣੀ ਇੱਕ ਅਲੱਗ ਜਿਹੀ ਸ਼ਾਈਨਿੰਗ ਹੁੰਦੀ ਹੈ ਕੱਪੜੇ 'ਚ। ਹੋਊਗਾ ਕਾਟਨ ਬਟ ਇੰਨੀ ਵਧੀਆ ਯਾਨੀ ਕਿ ਸ਼ਾਈਨ ਜਿਹੀ ਹੁੰਦੀ ਹੈ। ਸਰਦਾਰੀ ਜਿਹੇ ਸੂਟ ਨੇ ਤੇ ਲੱਗਦਾ ਨਹੀਂ ਕਿ ਆਪਾਂ ਕਾਟਨ ਬੇਸ ਵੀਅਰ ਕੀਤਾ, ਤੇ ਪਾਏ ਹੋਏ ਸੂਟਾਂ ਦਾ ਬਿਲਕੁਲ ਪਤਾ ਨਹੀਂ ਲੱਗਦਾ। ਬਹੁਤ ਸਕੂਨਦਾਰ ਫੈਬਰਿਕ ਆ। ਸੇਮ ਫੈਬਰਿਕ ਮੈਂ ਖੁਦ ਵੀਅਰ ਕੀਤੇ ਹੋਏ ਨੇ, ਜਿਹੜੇ ਇਹ ਵਾਲੇ ਫੈਬਰਿਕ ਮੈਂ ਤੁਹਾਨੂੰ ਦਿਖਾ ਰਹੀ ਹਾਂ। ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰੋ, ਸਭ ਤੋਂ ਲੇਟੈਸਟ ਟ੍ਰੈਂਡਿੰਗ ਪ੍ਰਿੰਟਿੰਗ ਆ। ਆਲ ਓਵਰ 5 ਮੀਟਰ ਦੀ ਕੱਟ ਰਹੂਗੀ। ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਵਧੀਆ ਫੈਬਰਿਕ ਆ ਤੇ design all over 5 metre blue colour ਦਾ ਇਹ ਸੂਟ ਆ। ਨਾਲ ਸੇਮ ਆਊਗਾ ਵਿਸਕੋਸ ਮਸਲੀਨ ਦਾ ਬਲੂ ਕਲਰ 'ਚ ਦੁਪੱਟਾ।
ਦੇਖੋ, ਦੁਪੱਟੇ ਨਾਲ ਹੀ ਸੂਟ ਦੀ ਗ੍ਰੇਸ ਹੁੰਦੀ ਹੈ। ਜੇ ਦੁਪੱਟਾ ਸੋਹਣਾ ਲੱਗਿਆ ਤਾਂ ਸੂਟ ਆਟੋਮੈਟਿਕਲੀ ਸੋਹਣਾ ਬਣ ਜਾਂਦਾ। ਬਹੁਤ ਸੋਹਣੇ ਦੁਪੱਟੇ ਨੇ, ਖੁੱਲੇ ਡੁੱਲੇ ਨੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ, ਵੀਅਰ ਕਰ। ਗਰਮੀਆਂ ਲਈ ਸਭ ਤੋਂ ਬੈਸਟ ਕਲੈਕਸ਼ਨ ਆ ਤੇ ਸਾਰੇ ਲੇਟੈਸਟ ਡਿਜ਼ਾਈਨ ਨੇ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਆ ਲਓ ਜੀ। ਅਗਲਾ ਕਲਰ ਮਿਲੂਗਾ ਇਹ ਫਰੋਜ਼ੀ ਸ਼ੇਡ। ਉਸ ਤੋਂ ਅਗਲਾ ਸ਼ੇਡ ਹੈਗਾ ਜੀ ਪਿੰਕ ਸ਼ੇਡ, ਮਜੈਂਟਾ ਪਿੰਕ ਜਿਹਾ ਸ਼ੇਡ ਆ, ਨਾ ਜ਼ਿਆਦਾ ਡਾਰਕ ਵੀ ਨਹੀਂ ਵੀ ਅੱਖਾਂ ਜਿਹੀਆਂ ਚ ਵੱਜੇ। ਬਹੁਤ ਸੋਹਣੇ ਤਿੰਨੇ ਦੇ ਤਿੰਨੇ ਹੀ ਸ਼ੇਡ ਬਹੁਤ ਲੇਟੈਸਟ ਆ, ਡਾਰਕ ਚਾਰਟ ਨੇ। ਜਿਹੜੀਆਂ ਭੈਣਾਂ ਲਾਈਟ ਨਹੀਂ ਪਾਉਂਦੀਆਂ, ਉਹਨਾਂ ਲਈ ਬਹੁਤ ਹੀ ਵਧੀਆ। ਤੇ ਜਿਹੜਾ ਡਿਜ਼ਾਈਨ ਆਇਆ, ਇਹ ਡਿਜ਼ਾਈਨ ਬਹੁਤ ਜ਼ਿਆਦਾ ਟ੍ਰੈਂਡਿੰਗ ਡਿਜ਼ਾਈਨ ਆ ਇਹ। ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਇਹਦੇ ਵਿੱਚ ਹੀ। ਦੇਖੋ, ਸਾਰੀ 3D printing ਹੋਈ ਹੋਈ ਆ। ਜਿੰਨੀ ਵੀ ਪ੍ਰਿੰਟਿੰਗ ਆ, ਸਾਰੀ 3D ਹੋਈ ਹੋਈ ਆ। ਮਿੱਠਾ ਪਿਆਰਾ ਜਿਹਾ ਆਈਸਕ੍ਰੀਮ ਜਿਹਾ ਚਾਰਟ ਆ। ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸੋਹਣੀ ਆ, ਬਹੁਤ ਸੋਹਣੀ ਪ੍ਰਿੰਟਿੰਗਾਂ ਦੇ ਉੱਪਰ ਨੇ। ਇੱਕ ਤੋਂ ਇੱਕ ਪ੍ਰਿੰਟ ਆ, ਯਾਨੀ ਕਿ ਅੱਜ ਦੀ ਜਿੰਨੀ ਵੀ ਵੀਡੀਓ ਆਈ ਆ, ਇਹਨਾਂ ਦੇ ਪ੍ਰਿੰਟਿੰਗ ਬਹੁਤ ਸੋਹਣੀਆਂ ਆਈਆਂ ਨੇ। ਆ ਲਓ ਜੀ, ਸੇਮ ਦੇਖੋ ਡਿਜੀਟਲ ਸਾਰਾ ਦੁਪੱਟਾ ਵਾ। ਦੁਪੱਟਾ ਸਾਰਾ ਡਿਜੀਟਲ ਬਣਿਆ ਹੋਇਆ, ਬਹੁਤ ਸੋਹਣਾ ਦੁਪੱਟਾ ਵਾ, ਪੂਰਾ ਖੁੱਲਾ ਡੁੱਲਾ, ਜਿਵੇਂ ਮਰਜ਼ੀ ਵੀਅਰ ਕਰੋ। ਨਾਲ ਇਹਦੇ ਵੀ ਤਿੰਨ ਕਲਰ ਮਿਲਣਗੇ ਤੁਹਾਨੂੰ। ਆ ਲਓ ਜੀ, ਔਰੇਂਜ ਸ਼ੇਡ ਮਿਲ ਜੂਗਾ ਇਹਦੇ ਵਿੱਚ ਤੁਹਾਨੂੰ। ਆ ਲਓ ਜੀ, ਲੈਮਨ ਸ਼ੇਡ ਮਿਲ ਜੂਗਾ। ਤਿੰਨ ਕਲਰ ਨੇ, ਔਰੇਂਜ, ਲੈਮਨ ਤੇ ਫਰੋਜ਼ੀ ਸ਼ੇਡ। ਫਰੋਜ਼ੀ ਵੀ ਨਹੀਂ, ਬੇਬੀ ਬਲੂ ਕਲਰ ਆ ਇਹ। ਜਿਹੜਾ ਆਹ ਵਾਲਾ ਆਪਾਂ ਪਹਿਲਾਂ ਪੀਸ ਖੋਲਿਆ, ਇਹ ਬੇਬੀ ਬਲੂ ਕਲਰ ਦੇ ਉੱਪਰ ਆ ਤੇ ਫਰੋਜ਼ੀ ਬਲੂ ਦਾ ਮਿਕਸਚਰ ਜਿਹਾ ਵਾ, ਔਰੇਂਜ ਸ਼ੇਡ ਆ। ਬਹੁਤ ਹੀ ਮਿੱਠੇ ਪਿਆਰੇ ਤਿੰਨੇ ਸ਼ੇਡ ਆ ਤੇ ਪ੍ਰਿੰਟਿੰਗ ਬਹੁਤ ਸੋਹਣੀ ਆ, ਸਾਰੀ ਡਿਜੀਟਲ ਹੋਈ ਹੋਈ ਆ। ਜਿਹੜਾ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ। ਕਾਫੀ ਜ਼ਿਆਦਾ ਟ੍ਰੈਂਡਿੰਗ ਡਿਜ਼ਾਈਨ ਰਿਹਾ ਇਹ, ਜਾਣੀ ਕਿ ਆਪਣਾ ਇਹਦੇ ਵਿੱਚ ਆਪਣੇ ਕੋਲ ਸਿਰਫ ਸਿੰਗਲ ਪੀਸ ਹੀ ਰਹਿ ਗਿਆ ਵਾ। ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਗ੍ਰੀਨ ਕਲਰ ਦੇ ਉੱਪਰ ਆ, ਪਿਸਤਾ ਗ੍ਰੀਨ ਜਿਹਾ ਕਲਰ ਆ, ਫੁੱਲ ਫਲਾਵਰਾਂ ਤੋਂ ਹਟ ਕੇ ਜੇ ਜਿਹੜੀ ਭੈਣ ਲੈਣਾ ਚਾਹੁੰਦੀ ਆ, ਉਹਦੇ ਲਈ ਬਹੁਤ ਸੋਹਣਾ ਪੀਸ ਆ ਇਹ। ਸਿੰਗਲ ਹੀ ਪੀਸ ਆ, ਇਹਦੇ ਵਿੱਚ ਕੋਈ ਵੀ ਕਲਰ ਨਹੀਂ। ਸੇਮ ਵਿਸਕੋਸ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਨਾਲ।
ਲਓ ਜੀ, ਅਗਲਾ ਹੈਗਾ ਜੀ ਗ੍ਰੇ ਕਲਰ ਦੇ ਉੱਪਰ। ਸਭ ਤੋਂ ਸੋਹਣਾ ਡਿਜ਼ਾਈਨ, ਯਾਨੀ ਕਿ ਮੈਨੂੰ ਬਹੁਤ ਪਸੰਦ ਆ। ਇਹਦੇ ਵਿੱਚ ਦੋ ਹੀ ਕਲਰ ਆਏ ਸੀ ਆਪਣੇ ਕੋਲ, ਇੱਕ ਬਲੈਕ ਕਲਰ ਸੀ, ਉਹ ਸੋਲਡ ਆਊਟ ਆ ਜੀ, ਇੱਕ ਇਹ ਗ੍ਰੇ ਕਲਰ ਆ। ਇਹ ਵੀ ਕਲਰ ਬਹੁਤ ਸੋਹਣਾ, ਕਿਉਂਕਿ ਲਾਈਟ ਬੇਸ ਦੇ ਉੱਪਰ 3D printing ਹੋ ਕੇ ਡਾਰਕ ਕਲਰਾਂ ਦੇ ਨਾਲ ਫਲਾਵਰਿੰਗ ਕੀਤੀ ਆ, ਪਿੰਕ ਕਲਰ ਦਾ ਕੰਟਰਾਸਟ ਆ, ਬਹੁਤ ਸੋਹਣਾ ਡਿਜ਼ਾਈਨ ਆ ਇਹ। ਪਿੰਕ ਲੈਸਿਸ, ਪਿੰਕ ਹੀ ਪਾਈਪਿੰਗਸ ਵਗੈਰਾ ਲੱਗ ਕੇ ਬਹੁਤ ਸੋਹਣਾ ਸੂਟ ਇਹ ਰੈਡੀ ਹੋਊਗਾ। ਨਾਲ ਦੇਖੋ ਸੇਮ ਦੁਪੱਟਾ, ਦੁਪੱਟਾ ਦੇਖੋ ਕਿੰਨੇ ਸੋਹਣੇ, ਸਾਰਿਆਂ ਦੇ ਦੁਪੱਟੇ ਬਹੁਤ ਸੋਹਣੇ ਆ। ਜਿੰਨੀ ਪ੍ਰਿੰਟਿੰਗ ਤੁਹਾਨੂੰ ਮਿਲ ਰਹੀ ਆ ਸੂਟਾਂ ਤੇ ਦੁਪੱਟਿਆਂ ਤੇ, ਸਾਰੀ ਡਿਜੀਟਲ ਮਿਲ ਰਹੀ ਆ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹ ਸੀਗੇ ਜੀ ਅੱਜ ਦੀ ਮੇਰੀ ਕਲੈਕਸ਼ਨ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। WhatsApp ਦਾ ਨੰਬਰ ਮੇਰਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਕਈ ਭੈਣਾਂ ਮੈਸੇਜ ਕਰਦੀਆਂ ਨੇ ਕੈਸ਼ ਔਨ ਡਿਲੀਵਰੀ ਲਈ। ਆਨਲਾਈਨ ਹੀ ਤੁਹਾਨੂੰ ਪੇਮੈਂਟ ਕਰਨੀ ਪਊਗੀ, ਤਾਂ ਹੀ ਤੁਹਾਡੇ ਸੂਟ ਦੀ ਜਿਹੜੀ ਬੁਕਿੰਗ ਆ ਉਹ ਮੰਨੀ ਜਾਊਗੀ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।